ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ 21 ਜਨਵਰੀ 2025 ਦੇ ਟਾਈਮ ਕਰੀਬ 7:30 ਤੋਂ ਉੱਪਰ ਹੋ ਚੁੱਕੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ। ਕੋਰਾ ਪੈਣ ਦੇ ਚਾਂਸ ਆ, ਮੀਂਹ ਕਿੱਥੇ ਪੈ ਸਕਦਾ, ਕਿੱਥੇ ਨਹੀਂ ਪੈ ਸਕਦਾ। ਇੱਕ ਪੱਛਮੀ ਸਿਸਟਮ ਵੀ ਆ ਰਿਹਾ ਹੈਗਾ। ਪਿਛਲੇ 24 ਤੋਂ 48 ਘੰਟੇ ਦੀ ਗੱਲ ਕੀਤੀ ਹੈ ਜਾਂ ਪਿਛਲੇ 2-3 ਦਿਨਾਂ ਦੀ ਗੱਲ ਕੀਤੀ ਹੈ ਤਾਂ ਪੰਜਾਬ ਦੇ ਅਸਮਾਨ ਤੇ ਬੱਦਲਵਾਈ ਦੀ ਆਵਾਜਾਈ ਜਿਹੜੀ ਲਗਾਤਾਰ ਬਣੀ ਹੋਈ ਹੈ। ਕਿਤੇ ਹਲਕੀ ਬੱਦਲਵਾਈ, ਕਿਤੇ ਦਰਮਿਆਨੀ, ਕਿਤੇ ਤਿੱਤਰ ਖੰਭੀ ਜਿਹੀ ਬੱਦਲਵਾਈ ਹੈ ਜਿਹੜੀ ਪੰਜਾਬ ਦੇ ਸਮੁੱਚੇ ਪੰਜਾਬ ਦੇ ਅਸਮਾਨ ਤੇ ਜਿਹੜੀ ਦਿਖਾਈ ਦੇ ਰਹੀ ਹੈਗੀ ਗੁਜ਼ਰਦੀ, ਜਿਹਦਾ ਕਰਕੇ ਰਾਤਾਂ ਦਾ ਪਾਰਾ ਜਿਹੜਾ ਵਾਧਾ ਦਿਖਾਈ ਦੇ ਰਿਹਾ, ਮਤਲਬ ਕਿ ਰਾਤਾਂ ਦੇ ਪਾਰੇ ਵਿੱਚ ਵਾਧਾ ਰਿਕਾਰਡ ਹੋਇਆ ਹੈਗਾ। 2-3 ਡਿਗਰੀ ਆਮ ਨਾਲੋਂ ਜ਼ਿਆਦਾ ਰਾਤਾਂ ਦਾ ਪਾਰਾ ਜਿਹੜਾ ਰਿਕਾਰਡ ਹੋ ਰਿਹਾ ਹੈਗਾ। ਮਤਲਬ ਕਿ ਜਿਹੜੀ ਬੱਦਲਵਾਈ ਦੀ ਆਵਾਜਾਈ ਦੇ ਕਾਰਨ ਰਾਤਾਂ ਦੀ ਠੰਡ ਆ ਜਿਹੜੀ ਗਾਇਬ ਹੋ ਚੁੱਕੀ ਹੈਗੀ। ਹਾਲਾਂਕਿ ਆਉਂਦੇ ਦਿਨਾਂ ਵਿੱਚ ਠੰਡ ਫੇਰ ਵਾਪਸੀ ਕਰੂ ਰਾਤਾਂ ਦੀ, ਦਿਨ ਦੇ ਪਾਰੇ ਵਿੱਚ ਹਲਕਾ ਵਾਧਾ ਹੋਊਗਾ। ਜੇ ਆਪਾਂ ਪਿਛਲੇ 24 ਤੋਂ 48 ਘੰਟਿਆਂ ਦੀ ਗੱਲ ਕਰ ਰਹੇ ਹਾਂਗੇ, ਕਿਉਂਕਿ ਜਿਹੜੀ ਬੱਦਲਵਾਈ ਦੀ ਆਵਾਜਾਈ ਲਗਾਤਾਰ ਬਣੀ ਹੋਈ ਸੀ, ਜਿਹਦਾ ਕਰਕੇ ਅਸਮਾਨ ਆ ਜਿਹੜਾ ਰਾਤ ਨੂੰ ਪੂਰੀ ਤਰ੍ਹਾਂ ਬੰਦ ਜਿਹਾ ਹੋ ਜਾਂਦਾ, ਜਿਹਦਾ ਕਰਕੇ ਰਾਤਾਂ ਦੇ ਪਾਰੇ ਵਿੱਚ ਵਾਧਾ ਹੋਇਆ ਹੈਗਾ ਤੇ ਠੰਡ ਆ ਜਿਹੜੀ ਰਾਤਾਂ ਦੀ ਗਾਇਬ ਹੋ ਚੁੱਕੀ ਹੈਗੀ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ 22 ਤੇ 23 ਜਨਵਰੀ ਨੂੰ ਇੱਕ ਪੱਛਮੀ ਸਿਸਟਮ ਪੰਜਾਬ ਦੇ ਉੱਪਰ ਦੀ ਗੁਜ਼ਰੂਗਾ, ਜਿਹਦਾ ਕੋਈ ਪੰਜਾਬ ਤੇ ਕੋਈ ਖਾਸ ਇੰਪੈਕਟ ਨਹੀਂ ਪੈਣਾਗਾ। ਕਿਉਂਕਿ ਇਹਦੇ ਕਾਰਨ ਕੀ ਹੁੰਦਾਗਾ ਵੀ ਪਹਿਲਾਂ ਉਮੀਦ ਹੈਗੀ ਸੀ ਮੀਂਹ ਦੀ ਪੰਜਾਬ 'ਚ ਵੀ 22-23 ਜਨਵਰੀ ਵਾਲਾ ਸਿਸਟਮ ਆ ਜਿਹੜਾ ਮੀਂਹ ਦੇ ਕੇ ਜਾਊ ਪੰਜਾਬ 'ਚ, ਭਾਵੇਂ ਥੋੜੇ ਬਹੁਤ ਏਰੀਆ 'ਚ ਹੀ ਦੇ ਜਾਵੇ। ਹੁਣ ਪੱਛਮੀ ਸਿਸਟਮ ਤਾਂ ਆ ਰਿਹਾ ਹੈਗਾ, ਪਰ ਪੱਛਮੀ ਸਿਸਟਮ ਨੂੰ ਪੂਰੇ ਦੀ ਸਪੋਰਟ ਆ ਜਿਹੜੀ ਹਵਾਵਾਂ ਦੀ, ਨਮੀ ਵਾਲੀਆਂ ਹਵਾਵਾਂ ਨੇ ਜਿਹੜੀਆਂ ਬੰਗਾਲ ਦੀ ਖਾੜੀ ਤੋਂ ਚੱਲ ਕੇ ਆਉਂਦੀਆਂ ਜਾਂ ਅਰਬ ਸਾਗਰ ਤੋਂ ਚੱਲ ਕੇ ਆਉਂਦੀਆਂ ਨੇ, ਉਹਨਾਂ ਹਵਾਵਾਂ ਦੀ ਸਪੋਰਟ ਪੱਛਮੀ ਸਿਸਟਮ ਨੂੰ ਮਿਲਦੀ ਦਿਖਾਈ ਨਹੀਂ ਦੇ ਰਹੀ। ਪੰਜਾਬ ਦੇ ਵਿੱਚ ਪੂਰੇ ਦੀ ਹਵਾ ਆਉਂਦੀ ਦਿਖਾਈ ਨਹੀਂ ਦੇ ਰਹੀ, ਜਿਹਦਾ ਕਰਕੇ ਪੱਛਮੀ ਸਿਸਟਮ ਖੁਸ਼ਕ ਹੀ ਅੱਗੇ ਲੰਘ ਜਾਊਗਾ। ਮਤਲਬ ਕਿ ਕੋਈ ਖਾਸ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ 22 ਤੇ 23 ਜਨਵਰੀ ਨੂੰ ਨਹੀਂ ਜਾਪ ਰਹੀ। ਕਿਤੇ ਇੱਕਾ ਦੁੱਕਾ ਥਾਂ 22 ਜਾਂ 23 ਜਨਵਰੀ ਨੂੰ ਪੰਜਾਬ ਦੇ ਇੱਕਾ ਦੁੱਕਾ ਥਾਂ ਕਿਤੇ ਜਾਂ ਕਿਤੇ ਕਿਤੇ ਨਿੱਕੀ ਮੋਟੀ ਹਲਚਲ ਜਾਂ ਛਿੜਕਾ ਛਰਾਟਾ ਕਿਣਮਿਣ ਹੋ ਸਕਦੀ ਹੈਗੀ। ਉਹ ਵੀ ਬਾਈ ਚਾਂਸ ਹੀ ਚਾਂਸ ਨੇ ਵੀ ਕਿਤੇ ਕਿਤੇ ਹੋ ਸਕਦਾ ਬਾਈ ਚਾਂਸ ਕਿਤੇ ਨਿੱਕੀ ਮੋਟੀ ਕਾਰਵਾਈ ਜਾਂ ਛਿੜਕਾ ਛਰਾਟਾ ਜਾਂ ਕਿਣਮਿਣ ਕਿਤੇ ਦੇਖਣ ਨੂੰ ਮਿਲ ਜਾਵੇ। ਖਾਸ ਕਰਕੇ ਜਿਹੜੇ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਇਲਾਕੇ ਨੇ, ਉਹਨਾਂ ਵਿੱਚ ਕਿਤੇ ਕਿਤੇ ਛਿੜਕਾ ਛਰਾਟਾ ਹੋ ਸਕਦਾ। ਅਦਰਵਾਈਜ਼ ਪੰਜਾਬ ਵਿੱਚ ਕੋਈ ਖਾਸ ਮੀਂਹ ਦੀ ਉਮੀਦ ਨਹੀਂ ਹੈਗੀ ਗੀ। ਮੀਂਹ ਦੀ ਉਮੀਦ ਕਿਉਂ ਨਹੀਂ ਹੈਗੀ? ਕਿਉਂਕਿ ਪੁਰੇ ਦੀ ਹਵਾ ਪੰਜਾਬ ਤੱਕ ਨਹੀਂ ਪਹੁੰਚ ਰਹੀ। ਪੱਛਮੀ ਸਿਸਟਮ ਨੂੰ ਪੁਰੇ ਦੀਆਂ ਹਵਾਵਾਂ ਦੀ ਸਪੋਰਟ ਆ ਜਿਹੜੀ ਉਹ ਨਹੀਂ ਮਿਲ ਰਹੀਗੀ। ਪੱਛਮੀ ਸਿਸਟਮ ਆਊਗਾ 22-23 ਜਨਵਰੀ ਨੂੰ, ਦਿੱਲੀ ਤੇ ਯੂਪੀ ਤੇ ਹਰਿਆਣੇ ਤੱਕ ਸਿਸਟਮ ਦਾ ਅਸਰ ਦੇਖਣ ਨੂੰ ਮਿਲੂਗਾ, ਜਿੱਥੇ ਹਲਕੀਆਂ ਕਾਰਵਾਈਆਂ ਹੋ ਸਕਦੀਆਂ ਨੇ। ਜਿੱਥੋਂ ਤੱਕ ਪੁਰੇ ਦੀ ਹਵਾ ਪਹੁੰਚੂਗੀ, ਮਤਲਬ ਕਿ ਦਿੱਲੀ ਤੱਕ ਪੁਰੇ ਦੀ ਹਵਾ ਪਹੁੰਚੂਗੀ, ਯੂਪੀ ਤੱਕ ਪਹੁੰਚੂਗੀ, ਹਰਿਆਣਾ ਦੇ ਜਿਹੜੇ ਯੂਪੀ ਨਾਲ ਲੱਗਦੇ ਇਲਾਕੇ ਨੇ ਉਹਨਾਂ ਤੱਕ ਜਿਹੜੀਆਂ ਪੁਰੇ ਦੀਆਂ ਹਵਾਵਾਂ ਨੇ ਉਹਨਾਂ ਦੀ ਸਪੋਰਟ ਸਿਸਟਮ ਨੂੰ ਮਿਲੂਗੀ, ਜਿਹਦਾ ਕਰਕੇ ਉਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਹੋ ਸਕਦੀ ਆ। ਬਾਕੀ ਪੰਜਾਬ 'ਚ ਕੋਈ ਖਾਸ ਮੀਂਹ ਦੀ ਉਮੀਦ ਨਹੀਂ ਜਾਪ ਰਹੀ 22-23 ਜਨਵਰੀ ਨੂੰ। ਅਗਲੇ 5-7 ਦਿਨ ਪਹਾੜ ਤੇ ਪੱਸੂ ਦੀਆਂ ਠੰਡੀਆਂ ਹਵਾਵਾਂ ਪੰਜਾਬ ਦੇ ਵਿੱਚ ਚੱਲਦੀਆਂ ਰਹਿ ਸਕਦੀਆਂ, ਜਿਹਦਾ ਕਰਕੇ ਦਿਨ ਦੇ ਪਾਰੇ ਵਿੱਚ ਹੋ ਸਕਦਾ ਵਾਧਾ ਹੋਵੇ।
ਜਿਹੜੀ ਦਿਨ ਦੇ ਵਿੱਚ ਧੁੱਪ ਹੋਊਗੀ, ਉਹ ਚੰਗਿਆੜਿਆਂ ਜਿਹੀ ਵਾਲੀ ਹੋਊਗੀ, ਮਤਲਬ ਕਿ ਦਿਨ ਦੀ ਧੁੱਪ ਛਾਂ ਵੱਲ ਨੂੰ ਭੱਜਣ ਨੂੰ ਮਜਬੂਰ ਕਰੂਗੀ। ਮਤਲਬ ਕਿ ਧੁੱਪ ਦੇ ਵਿੱਚ ਬੈਠਿਆਂ ਤੋਂ ਇਦਾਂ ਲੱਗੂ ਵੀ ਛਾਂ ਦੇ ਵਿੱਚ ਜਾ ਕੇ ਬੈਠੀਏ। ਦਿਨ ਵੇਲੇ ਹਲਕੀ ਗਰਮਾਹਟ ਹੋ ਸਕਦੀ ਹੈਗੀ, ਪਰ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਚੱਲਣ ਕਾਰਨ ਰਾਤਾਂ ਦੇ ਪਾਰੇ ਵਿੱਚ ਜਿਹੜੀ ਗਿਰਾਵਟ ਆ ਜਿਹੜੀ ਮੁੜ ਤੋਂ ਸ਼ੁਰੂ ਹੋ ਜਾਣੀ ਹੈ ਤੇ ਬੱਦਲਵਾਈ ਵਿੱਚ ਵੀ ਆਉਂਦੇ ਦਿਨਾਂ ਵਿੱਚ ਹੁਣ ਕਮੀ ਦੇਖਣ ਨੂੰ ਮਿਲੂਗੀ ਤੇ ਮੌਸਮ ਅਸਮਾਨ ਆ ਜਿਹੜਾ ਸਾਫ਼ ਦੇਖਣ ਨੂੰ ਮਿਲ ਸਕਦਾ ਹੈਗਾ, ਜਿਹਦਾ ਕਰਕੇ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਆਊਗੀ ਤੇ ਹਲਕਾ ਕੋਰਾ ਜਿਹੜਾ ਥੋੜੇ ਬਹੁਤ ਇਲਾਕਿਆਂ ਵਿੱਚ ਪੈ ਸਕਦਾ। ਖਾਸ ਕਰਕੇ 23-24 ਜਨਵਰੀ ਤੋਂ 22 ਜਨਵਰੀ ਨੂੰ ਸਿਸਟਮ ਕਿਤੇ ਕਿਤੇ ਛਿੜਕਾ ਛਰਾਟਾ ਦੇ ਕੇ ਅੱਗੇ ਨਿਕਲ ਸਕਦਾ ਹੈਗਾ, ਜਿਹਦਾ ਕਰਕੇ ਮੌਸਮ 23 ਜਨਵਰੀ ਤੋਂ ਫੇਰ ਖੁੱਲਣਾ ਸ਼ੁਰੂ ਹੋ ਜਾਣਾ। 23-24 ਜਨਵਰੀ ਤੋਂ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਵੀ ਰਫ਼ਤਾਰ ਫੜਨਗੀਆਂ, ਜਿਹਦਾ ਕਰਕੇ ਮੌਸਮ ਖੁੱਲਣ ਨਾਲ ਅਸਮਾਨ ਆ ਜਿਹੜਾ ਬੱਦਲਵਾਈ ਵੀ ਘਟਦੀ ਦਿਖਾਈ ਦੇਊਗੀ, ਜਿਹਦਾ ਕਰਕੇ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਆਊਗੀ ਤੇ ਹਲਕਾ ਕੋਰਾ ਪੈਣ ਦੇ ਆਸਾਰ ਪੰਜਾਬ ਦੇ ਥੋੜੇ ਬਹੁਤ ਖੇਤਰਾਂ ਵਿੱਚ ਬਣਦੇ ਜਾਪ ਰਹੇ ਨੇ। ਇਹ ਮਤਲਬ ਕਿ 23-24 ਜਨਵਰੀ ਤੋਂ ਹਲਕਾ ਕੋਰਾ ਥੋੜੇ ਬਹੁਤ ਖੇਤਰਾਂ ਵਿੱਚ ਦਿਖਾਈ ਦੇ ਸਕਦਾ। 23, 24, 25, 26, 27 ਜਨਵਰੀ ਤੱਕ ਜਿਹੜੇ ਕੋਰੇ ਦੇ ਆਸਾਰ ਰਹਿਣਗੇ, ਪਰ ਥੋੜੇ ਬਹੁਤ ਖੇਤਰਾਂ 'ਚ ਰਹਿਣਗੇ। ਕੋਈ ਕਿਸਾਨ ਵੀਰਾਂ ਨੂੰ ਡਰਨ ਵਾਲੀ ਗੱਲ ਨਹੀਂ ਹੈਗੀ ਗੀ। ਤੇ ਜੇ ਮੀਂਹ ਦੀ ਗੱਲ ਕੀਤੀ ਜਾਏ ਤਾਂ ਜੇ ਅੱਗੇ ਕੋਈ ਪੱਛਮੀ ਸਿਸਟਮ ਆ ਸਕਦਾ ਤਾਂ ਫਰਵਰੀ ਮਹੀਨੇ ਦੇ ਪਹਿਲੇ ਹਫ਼ਤੇ ਇੱਕ ਅੱਧਾ ਪੱਛਮੀ ਸਿਸਟਮ ਵਧੀਆ ਵੀ ਆ ਸਕਦਾ ਹੈਗਾ। ਹਾਲ ਦੀ ਘੜੀ ਵਧੀਆ ਆਸਾਰ ਜਾਪ ਰਹੇ ਆ ਵੀ ਇੱਕ ਅੱਧਾ ਸਿਸਟਮ ਫਰਵਰੀ ਦੇ ਪਹਿਲੇ ਹਫ਼ਤੇ ਆ ਸਕਦਾ ਹੈਗਾ। ਜੇ ਆਸਾਰ ਵੱਧਦੇ ਆ ਜਾਂ ਘਟਦੇ ਆ, ਉਹ ਮਤਲਬ ਕਿ ਕੁਦਰਤ ਦੇ ਹੱਥ ਵੱਸ ਹਨ, ਪਰ ਹਾਲ ਦੀ ਘੜੀ ਇਹ ਲੱਗ ਰਿਹਾ ਵੀ ਇੱਕ ਚੰਗਾ ਸਿਸਟਮ ਫਰਵਰੀ ਦੇ ਪਹਿਲੇ ਹਫ਼ਤੇ ਆ ਸਕਦਾ ਹੈਗਾ। ਤੇ ਮੋਟੀ ਜਿਹੀ ਗੱਲ ਇਹ ਆ, 22-23 ਜਨਵਰੀ ਨੂੰ ਕਿਤੇ ਕਿਤੇ ਛਿੜਕਾ ਛਰਾਟਾ ਇੱਕਾ ਦੁੱਕਾ ਤਾਂ ਕਿਤੇ ਹੋ ਸਕਦਾ। ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਖੁਸ਼ਕ ਹੀ ਰਹੂਗਾ, ਕਿਉਂਕਿ ਪੱਛਮੀ ਸਿਸਟਮ ਨੂੰ ਪੁਰੇ ਦੀ ਹਵਾ ਦੀ ਸਪੋਰਟ ਨਹੀਂ ਮਿਲ ਰਹੀ, ਜਿਹਦਾ ਕਰਕੇ ਪੰਜਾਬ ਵਿੱਚ ਕੋਈ ਖਾਸ ਮੀਂਹ ਦੀ ਉਮੀਦ ਨਹੀਂ ਜਾਪ ਰਹੀ। ਇੱਕਾ ਦੁੱਕਾ ਤਾਂ ਨਿੱਕੀ ਮੋਟੀ ਕਾਰਵਾਈ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹੋ ਸਕਦਾ ਕਿਤੇ ਬਾਈ ਚਾਂਸ ਨਿੱਕੀ ਮੋਟੀ ਹਲਚਲ ਹੋ ਜਾਵੇ 22-23 ਜਨਵਰੀ ਨੂੰ। ਅਦਰਵਾਈਜ਼ ਮੌਸਮ ਜ਼ਿਆਦਾਤਰ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਚੱਲਣ ਕਾਰਨ ਖੁਸ਼ਕ ਹੀ ਬਣਿਆ ਰਹਿਣਾ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ। ਕਿਸਾਨ ਵੀਰਾਂ ਨੂੰ ਕੋਈ ਵੀ ਡਰਨ ਦੀ ਲੋੜ ਨਹੀਂ ਹੈਗੀ। ਹਲਕਾ ਕੋਰਾ ਜ਼ਰੂਰ ਪੈ ਸਕਦਾ, ਉਹ ਵੀ ਕੋਈ ਬਹੁਤਾ ਨਹੀਂ ਪਊਗਾ। ਹਲਕਾ ਕੋਰਾ ਥੋੜੇ ਬਹੁਤ ਖੇਤਰਾਂ ਵਿੱਚ ਤੜਕਸਾਰ ਦਿਖਾਈ ਦੇ ਸਕਦਾ। ਰਾਤਾਂ ਦੇ ਪਾਰੇ ਵਿੱਚ ਹੁਣ ਗਿਰਾਵਟ ਆਉਣੀ ਸ਼ੁਰੂ ਹੋ ਜਾਣੀ ਹੈ। ਰਾਤਾਂ ਦੀ ਠੰਡਕ ਤਾਂ ਰਹੂਗੀ, ਪਰ ਦਿਨ ਦੀ ਜਿਹੜੀ ਠੰਡ ਹੈਗੀ ਉਹ ਹੁਣ ਗਾਇਬ ਹੋ ਜਾਣੀ ਹੈ ਤੇ ਆਉਂਦੇ ਦਿਨਾਂ ਵਿੱਚ ਧੁੱਪਾਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਸੋਹਣੀਆਂ ਧੁੱਪਾਂ ਜਿਹੜੀਆਂ ਲੱਗਦੀਆਂ ਰਹਿਣੀਆਂ। ਹਾਲ ਦੀ ਘੜੀ ਧੁੰਦ ਦੀ ਕੋਈ ਵੀ ਵਾਪਸੀ ਦੀ ਸੰਭਾਵਨਾ ਨਹੀਂ ਜਾਪ ਰਹੀ। ਥੋੜੇ ਬਹੁਤ ਖੇਤਰਾਂ 'ਚ ਇੱਕ ਅੱਧਾ ਦਿਨ ਕਿਤੇ ਧੁੰਦ ਹੋ ਸਕਦੀ ਹੈ। ਅਦਰਵਾਈਜ਼ ਜਿਹੜਾ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਖੁਸ਼ਕ ਤੇ ਸਾਫ਼ ਬਣਿਆ ਰਹਿਣਾਗਾ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ Mosam Punjab Da ਚੈਨਲ ਦੇ ਨਾਲ ਜੀ। ਧੰਨਵਾਦ।